JD813 ਵਿੱਚ ਸਭ ਦਾ ਸਵਾਗਤ ਹੈ। ਅੱਜ ਤੁਸੀਂ ਦੇਖ ਰਹੇ ਹੋ ਸਤਲੁਜ ਦਰਿਆ ਹੈਡ ਵਰਕਸ ਰੋਪੜ ਤੋਂ ਲਾਈਵ। ਅੱਜ ਮੈਂ ਪਹਿਲੀ ਵਾਰੀ ਲਾਈਵ ਹੋ ਰਿਹਾ ਤੇ ਇਸ ਲਈ ਬਹੁਤ ਗਲਤੀਆਂ ਹੋਣਗੀਆਂ। ਸਾਰੇ ਦਰਸ਼ਕਾਂ ਤੋਂ ਪਹਿਲਾਂ ਹੀ ਮਾਫੀ ਮੰਗਦਾ। ਇਹ ਦੇਖੋ ਜਿੱਧਰ ਨੂੰ ਪਾਣੀ ਜਾ ਰਿਹਾ, ਤੇ ਇੱਥੇ ਗੇਟ ਬੰਦ ਪਏ ਨੇ। ਜਿੱਧਰੋਂ ਪਾਣੀ ਆ ਰਿਹਾ, ਉਹ ਵੀ ਪੋਜੀਸ਼ਨ ਨਾਲ ਦੀ ਨਾਲ ਦਿਖਾਉਣਾ। ਇਹ ਹੈ ਜੀ, ਇੱਧਰੋਂ ਪਾਣੀ ਆ ਰਿਹਾ। ਸਾਹਮਣੇ ਦੇਖ ਸਕਦੇ ਹੋ, ਨਹਿਰ ਸਰਹਿੰਦ ਪੂਰੀ ਭਰੀ ਜਾ ਰਹੀ ਹੈ। ਪੂਰਾ ਪਾਣੀ ਜਾ ਰਿਹਾ ਨਹਿਰ ਸਰਹਿੰਦ 'ਚ। ਇਹ ਨਹਿਰ ਸਰਹਿੰਦ ਦੇ ਗੇਟ ਨੇ, ਖੁੱਲ੍ਹੇ ਨੇ ਪੂਰੇ। ਦੇਖੋ, ਆਹ ਗੇਟ ਬੰਦ ਪਏ ਨੇ, ਜੋ ਹੈੱਡ ਤੋਂ ਅੱਗੇ ਪਾਣੀ ਛੱਡਦੇ ਨੇ। ਸਾਹਮਣੇ ਨਹਿਰ ਸਰਹਿੰਦ ਦੇਖ ਸਕਦੇ ਹੋ, ਪੂਰੀ ਭਰੀ ਜਾ ਰਹੀ ਆ। ਤੇ ਇਹਦੇ ਗੇਟ ਨੇ, ਉਹ ਸਾਹਮਣੇ ਨਹਿਰ ਸਰਹਿੰਦ ਦੇ ਗੇਟ ਨੇ ਤੇ ਖੁੱਲ੍ਹੇ ਨੇ।
ਇਹ ਆ ਜੀ ਪੋਜੀਸ਼ਨ। ਪਹਿਲੀ ਵਾਰੀ ਲਾਈਵ ਆ ਰਿਹਾ, ਬਹੁਤ ਗਲਤੀਆਂ ਹੋਣਗੀਆਂ, ਸਾਰੇ ਦਰਸ਼ਕਾਂ ਨੂੰ ਬੇਨਤੀ ਆ, ਮਾਫ ਕਰ ਦਿਓ। ਤੇ ਦੇਖੋ, ਹੈੱਡ ਤੇ ਲੋੜ ਅਨੁਸਾਰ ਪਾਣੀ ਜਮ੍ਹਾਂ ਕੀਤਾ ਹੋਇਆ। ਇਹ ਆ ਜੀ ਹੈੱਡ ਵਰਕਸ ਸਤਲੁਜ ਦਰਿਆ ਰੋਪੜ। ਸਾਹਮਣੇ ਨਹਿਰ ਸਰਹਿੰਦ ਦੇ ਗੇਟ ਨੇ, ਪੂਰੇ ਖੁੱਲ੍ਹੇ ਨੇ। ਨਹਿਰ ਸਰਹਿੰਦ ਭਰ ਕੇ ਪਾਣੀ ਜਾ ਰਿਹਾ। ਇਹ ਨੌ ਛੋਟੇ ਗੇਟ ਜੋ ਆਮ ਤੌਰ ਤੇ ਬੰਦ ਹੀ ਰਹਿੰਦੇ ਨੇ, ਅੱਜ ਵੀ ਬੰਦ ਨੇ। ਜਿੱਧਰ ਪਾਣੀ ਜਾ ਰਿਹਾ, ਉਹ ਪੋਜੀਸ਼ਨ ਵੀ ਦਿਖਾਉਣਾ ਤੁਹਾਨੂੰ। ਇੱਧਰ ਦੇਖੋ, ਪਿੱਛੇ ਗੇਟ ਬੰਦ ਨੇ। ਇਹ ਆ ਜੀ ਹੈੱਡ ਵਰਕਸ ਰੋਪੜ। ਤੇ ਲਾਈਵ ਦਿਖਾ ਰਿਹਾ ਜੀ ਤੁਹਾਨੂੰ। ਆਹ ਦੇਖੋ, ਇੱਥੇ ਗੇਟ ਬੰਦ ਨੇ। ਦਰਿਆ ਦੇ ਵਿੱਚ ਅੱਗੇ ਪਾਣੀ ਬਹੁਤ ਘੱਟ ਆ, ਦੇਖੋ ਸਾਹਮਣੇ ਸੁੱਕਾ ਪਿਆ। ਹੈੱਡ ਵਰਕਸ ਰੋਪੜ ਤੋਂ ਲਾਈਵ ਦੇਖ ਰਹੇ ਹੋ ਜੀ ਤੁਸੀਂ ਸਤਲੁਜ ਦਰਿਆ। ਆਹ ਗੇਟ ਖੁੱਲ੍ਹਾ ਜੀ ਇੱਥੇ। ਆਹ ਦੇਖੋ, ਇੱਥੋਂ ਪਾਣੀ ਖੁੱਲ੍ਹਾ ਹੈ, ਇੱਕ ਗੇਟ ਇਹ ਖੁੱਲ੍ਹਾ, ਇੱਥੋਂ ਪਾਣੀ ਅੱਗੇ ਜਾ ਰਿਹਾ। ਇਹ ਖੁੱਲ੍ਹਾ ਜੀ ਗੇਟ।
ਇਸ ਤੋਂ ਅੱਗੇ ਇੱਕ ਗੇਟ ਫਿਰ ਖੁੱਲ੍ਹਾ। ਇਹ ਦੇਖੋ, ਇਹ ਦੋ ਗੇਟ ਖੁੱਲ੍ਹੇ ਨੇ ਨਾਲ ਨਾਲ। ਇਹ ਜਿੱਧਰ ਪਾਣੀ ਜਮ੍ਹਾਂ, ਉਹ ਵੀ ਮੈਂ ਤੁਹਾਨੂੰ ਨਾਲ ਦੀ ਨਾਲ ਦਿਖਾਉਣਾ ਪੋਜੀਸ਼ਨ। ਇਹ ਦੇਖੋ ਜੀ, ਇਹ ਜੋ ਗੇਟ ਉਹਨਾਂ ਦਾ ਪਾਣੀ ਜਾ ਰਿਹਾ, ਦੇਖ ਸਕਦੇ ਹੋ ਤੁਸੀਂ। ਇਹ ਲੋੜ ਅਨੁਸਾਰ ਪਾਣੀ ਜਮ੍ਹਾਂ ਕੀਤਾ ਹੋਇਆ, ਕਿਉਂਕਿ ਨਹਿਰ ਸਰਹਿੰਦ ਔਰ ਨਹਿਰ ਬਲਾਚੌਰ ਦੇ ਵਿੱਚ ਪਾਣੀ ਛੱਡਣਾ ਹੁੰਦਾ, ਓਨਾ ਪਾਣੀ ਰੋਕਿਆ ਜਾਂਦਾ ਇੱਥੇ। ਪਾਣੀ ਕੰਟਰੋਲ ਕਰਕੇ ਜੋ ਵਾਧੂ ਪਾਣੀ ਆਉਂਦਾ, ਉਹ ਅੱਗੇ ਸੱਟ ਦਿੱਤਾ ਜਾਂਦਾ। ਇਹ ਆ ਜੀ, ਅੱਗੇ ਗੇਟ ਬੰਦ ਪਏ ਨੇ। ਸਤਲੁਜ ਦਰਿਆ ਹੈੱਡ ਵਰਕਸ ਰੋਪੜ ਤੋਂ ਲਾਈਵ। ਇਹੀ ਦੋ ਗੇਟ ਖੁੱਲ੍ਹੇ ਨੇ, ਬਾਕੀ ਦੇਖੋ ਗੇਟ ਬੰਦ ਪਏ ਨੇ। ਹੈੱਡ ਵਰਕਸ ਪੂਰਾ ਮੈਂ ਦਿਖਾਵਾਂਗਾ ਤੁਹਾਨੂੰ ਅੱਜ। ਤੇ ਤੁਸੀਂ ਦੇਖ ਸਕਦੇ ਹੋ, ਅੱਗੇ ਟੋਟਲ ਗੇਟ ਬੰਦ ਨੇ। ਸਾਹਮਣੇ ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਸਾਹਿਬ, ਜੋ ਕਿ ਟਿੱਬੀ ਸਾਹਿਬ ਦੇ ਨਾਮ ਨਾਲ ਮਸ਼ਹੂਰ ਆ। ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਟਿੱਬੀ ਸਾਹਿਬ। ਇਹ ਆ ਜੀ ਸਤਲੁਜ ਦੀ। ਤੇ ਮੈਂ ਹੈੱਡ ਵਰਕਸ ਦੇ ਪੁਲ ਤੋਂ ਤੁਹਾਨੂੰ ਦਿਖਾ ਰਿਹਾ। ਇਹ ਦੇਖੋ, ਗੇਟਾਂ ਦੇ ਉੱਪਰ ਤੱਕ ਪਾਣੀ ਰੋਕਿਆ ਹੋਇਆ। ਜੋ ਪਾਸਿੰਗ ਦਾ ਪਾਣੀ ਆ, ਲੀਕੇਜ ਆ, ਉਹੀ ਪਾਣੀ ਅੱਗੇ ਜਾ ਰਿਹਾ। ਦੋ ਗੇਟ ਸਿਰਫ ਖੁੱਲ੍ਹੇ ਸੀ, ਉਹ ਤੁਹਾਨੂੰ ਦਿਖਾਏ ਮੈਂ।
ਇਹ ਆ ਜੀ ਹੈੱਡ ਵਰਕਸ ਸਤਲੁਜ ਦਰਿਆ ਰੋਪੜ। ਅੱਗੇ ਦੇਖੋ, ਸਾਰੇ ਗੇਟ ਬੰਦ ਆ, ਸੁੱਕਾ ਪਿਆ ਦਰਿਆ। ਪਿੱਛੇ ਸਿਰਫ ਦੋ ਗੇਟ ਖੁੱਲ੍ਹੇ ਸੀ, ਬਾਕੀ ਆ ਗੇਟ ਅੱਗੇ ਸਾਰੇ ਬੰਦ ਨੇ। ਤੇ ਸਿਰਫ ਪਾਸਿੰਗ ਦਾ ਪਾਣੀ ਜਾ ਰਿਹਾ। ਦੇਖੋ, ਜੋ ਗੇਟਾਂ ਦੀ ਪਾਸਿੰਗ ਆ ਤੇ ਲੀਕੇਜ ਦਾ ਪਾਣੀ ਥੋੜ੍ਹਾ ਬਹੁਤਾ ਉਹੀ ਜਾ ਰਿਹਾ। ਸਾਹਮਣੇ ਬਿਲਕੁਲ ਦਰਿਆ ਸੁੱਕਾ ਪਿਆ, ਟੋਇਆਂ ਦੇ ਵਿੱਚ ਪਾਣੀ ਖੜ੍ਹਾ। ਇਹ ਪੁਲ ਆ ਜੀ ਹੈੱਡ ਵਰਕਸ ਦਾ। ਪੂਰੀ ਤੁਹਾਨੂੰ ਲਾਈਵ ਪੋਜੀਸ਼ਨ ਦਿਖਾ ਰਿਹਾ ਅੱਜ ਦੀ। ਸਾਹਮਣੇ ਦੇਖੋ, ਬਿਲਕੁਲ ਸੁੱਕਾ ਪਿਆ ਦਰਿਆ। ਇਹ ਆ ਜੀ ਸਤਲੁਜ ਦਰਿਆ ਦੀ ਹੈੱਡ ਵਰਕਸ ਰੋਪੜ ਤੋਂ ਤਾਜ਼ਾ ਪੋਜੀਸ਼ਨ। ਟੋਟਲੀ ਗੇਟ ਬੰਦ ਪਏ ਨੇ ਅੱਗੇ, ਸਿਰਫ ਦੋ ਗੇਟ ਖੁੱਲ੍ਹੇ ਸੀ ਅੱਜ, ਕਿਉਂਕਿ ਪਾਣੀ ਕੰਟਰੋਲ ਕਰਕੇ ਜੋ ਫਾਲਤੂ ਪਾਣੀ ਹੈ ਉਹ ਛੱਡਿਆ ਜਾਂਦਾ। ਨਹਿਰ ਸਰਹਿੰਦ ਔਰ ਨਹਿਰ ਬਲਾਚੌਰ ਦੇ ਲਈ ਪਾਣੀ ਰੋਕ ਕੇ ਫਾਲਤੂ ਪਾਣੀ ਅੱਗੇ ਛੱਡਿਆ ਜਾਂਦਾ। ਇੱਧਰ ਨੀਵੀਂ ਜਗ੍ਹਾ ਤੇ ਉੱਧਰ ਪਾਣੀ ਆ, ਗੇਟ ਟੋਟਲ ਬੰਦ ਪਏ ਨੇ।
ਆਹ ਤੁਸੀਂ ਦੇਖ ਸਕਦੇ ਹੋ, ਸਿਰਫ ਜੋ ਲੀਕੇਜ ਦਾ ਪਾਣੀ ਆ, ਉਹੀ ਜਾ ਰਿਹਾ। ਇਹ ਦੇਖੋ, ਗੇਟ ਬੰਦ ਆ, ਪਰ ਜੋ ਲੀਕੇਜ ਆ ਗੇਟਾਂ ਦੀ, ਓਨਾ ਕੁ ਪਾਣੀ ਆ ਰਿਹਾ। ਤੇ ਜਿੱਧਰ ਨੀਵੀਂ ਜਗ੍ਹਾ, ਉੱਥੇ ਸਾਹਮਣੇ ਪਾਣੀ ਦਿਖ ਰਿਹਾ ਸਤਲੁਜ ਦਰਿਆ ਦੇ ਵਿੱਚ, ਬਾਕੀ ਸੁੱਕਾ ਪਿਆ ਟੋਟਲੀ। ਇਹ ਜਿੱਧਰੋਂ ਪਾਣੀ ਆਉਂਦਾ ਜੀ, ਉਹ ਪੋਜੀਸ਼ਨ ਆ। ਇੱਧਰ ਪਾਣੀ ਜਮ੍ਹਾਂ ਕੀਤਾ ਹੋਇਆ ਜੀ। ਇਹ ਹੈ ਜੀ ਸਤਲੁਜ ਦਰਿਆ ਹੈੱਡ ਵਰਕਸ ਰੋਪੜ ਦੀ ਤਾਜ਼ਾ ਪੋਜੀਸ਼ਨ। ਇਹ ਲਾਈਵ ਦਿਖਾ ਰਹੇ ਹਾਂ ਜੀ ਤੁਹਾਨੂੰ। ਅੱਜ ਪਹਿਲੀ ਵਾਰੀ ਲਾਈਵ ਦਿਖਾ ਰਿਹਾ, ਬਹੁਤ ਗਲਤੀਆਂ ਹੋਣਗੀਆਂ, ਸੋ ਮਾਫ ਕਰ ਦਿਓ। ਸਾਰੇ ਦਰਸ਼ਕਾਂ ਨੂੰ ਬੇਨਤੀ ਆ, ਪਹਿਲੇ ਹੀ ਮਾਫੀ ਮੰਗਦਾ ਤੁਹਾਤੋਂ। ਇਹ ਆ ਜੀ ਹੈੱਡ ਵਰਕਸ ਰੋਪੜ ਦੀ ਤਾਜ਼ਾ ਪੋਜੀਸ਼ਨ ਜੋ ਲਾਈਵ ਦਿਖਾ ਰਿਹਾ ਤੁਹਾਨੂੰ। ਸਾਹਮਣੇ ਦੇਖੋ, ਸੁੱਕਾ ਪਿਆ ਸਤਲੁਜ ਦਰਿਆ। ਕਿਉਂਕਿ ਇੱਧਰ ਗੇਟ ਬੰਦ ਪਏ ਨੇ। ਉਹ ਪਾਸਿੰਗ ਦਾ ਪਾਣੀ ਜਾ ਰਿਹਾ ਸਾਰੇ ਗੇਟਾਂ ਤੋਂ, ਥੋੜ੍ਹੀ ਬਹੁਤੀ ਲੀਕੇਜ ਆ, ਸਾਰੇ ਗੇਟਾਂ ਤੇ ਥੋੜ੍ਹੀ ਲੀਕੇਜ ਆ। ਆਹ ਦੇਖੋ, ਲੀਕੇਜ ਦਾ ਪਾਣੀ ਜਾ ਰਿਹਾ। ਇਹ ਆ ਜੀ ਸਾਹਮਣੇ ਗੁਰਦੁਆਰਾ ਹੈੱਡ ਦਰਬਾਰ ਕੋਟ ਪੁਰਾਣ ਸਾਹਿਬ, ਟਿੱਬੀ ਸਾਹਿਬ ਰੋਪੜ।
एक बार तू कह के देख, तू कह के देख।
ਤੁਸੀਂ ਦੇਖ ਰਹੇ ਹੋ ਜੀ ਲਾਈਵ ਤਸਵੀਰਾਂ। ਇਹ ਜਿੱਧਰ ਪਾਣੀ ਜਿੱਧਰੋਂ ਆ ਰਿਹਾ।
ਕਈ ਗੇਟਾਂ 'ਚ ਥੋੜ੍ਹੀ ਬਹੁਤੀ ਲੀਕੇਜ ਹੈ, ਦੇਖੋ ਲੀਕੇਜ ਦਾ ਪਾਣੀ ਜਾ ਰਿਹਾ। ਤੁਸੀਂ ਦੇਖ ਰਹੇ ਹੋ ਜੀ ਸਤਲੁਜ ਦਰਿਆ ਹੈਡ ਵਰਕਸ ਰੋਪੜ ਤੋਂ ਲਾਈਵ। ਸਾਰੇ ਗੇਟ ਬੰਦ ਨੇ, ਦੋ ਗੇਟ ਖੁੱਲ੍ਹੇ ਨੇ ਅੱਜ, ਬਾਕੀ ਟੋਟਲੀ ਗੇਟ ਬੰਦ ਨੇ। ਆਹ ਤੁਸੀਂ ਦੇਖ ਸਕਦੇ ਹੋ, ਬੰਦ ਪਏ ਨੇ ਗੇਟ। ਇਹ ਆ ਜੀ ਸਤਲੁਜ ਦਰਿਆ ਦੀ ਹੈਡ ਵਰਕਸ ਰੋਪੜ ਦੀ ਲਾਈਵ ਪੋਜੀਸ਼ਨ। ਦੇਖੋ, ਸਾਰੇ ਗੇਟ ਬੰਦ, ਸਿਰਫ ਦੋ ਗੇਟ ਖੁੱਲ੍ਹੇ ਸੀ ਪਿੱਛੇ ਜੋ ਤੁਹਾਨੂੰ ਦਿਖਾਏ ਆ। ਤੇ ਪਾਸਿੰਗ ਦਾ ਪਾਣੀ ਆ ਰਿਹਾ। ਸਾਰੇ ਗੇਟ ਬੰਦ ਪਏ ਨੇ, ਇੱਧਰ ਦੇਖੋ। ਤੇ ਮੈਂ ਦੂਸਰੇ ਸਿਰੇ ਪੁਲ ਦੇ ਪਹੁੰਚ ਗਿਆ। ਨਹਿਰ ਬਲਾਚੌਰ ਦੀ ਪੋਜੀਸ਼ਨ ਵੀ ਦਿਖਾਉਣਾ। ਤੇ ਮੈਂ ਪਹੁੰਚ ਗਿਆ ਪੁਲ ਦੀ ਦੂਸਰੀ ਸਾਈਡ ਤੇ। ਇਹ ਇਹਦੇ ਚਾਰ ਛੋਟੇ ਗੇਟ ਨੇ। ਉਹ ਸਾਹਮਣੇ ਨਹਿਰ ਬਲਾਚੌਰ ਦੇ ਗੇਟ ਨੇ। ਨੇੜੇ ਜਾ ਕੇ ਦਿਖਾਉਣਾ ਤੁਹਾਨੂੰ। ਤੇ ਤੁਸੀਂ ਦੇਖ ਸਕਦੇ ਹੋ, ਨਹਿਰ ਬਲਾਚੌਰ ਦੇ ਗੇਟ ਖੁੱਲ੍ਹੇ ਨੇ ਤੇ ਲਾਈਵ ਦੇਖ ਰਹੇ ਹੋ ਜੀ ਤੁਸੀਂ ਸਤਲੁਜ ਦਰਿਆ ਹੈਡ ਵਰਕਸ ਰੋਪੜ। ਆਹ ਕਚਰਾ ਜਮ੍ਹਾਂ ਹੋਇਆ ਪਿਆ ਜਿੱਥੋਂ ਪਾਣੀ ਜਾ ਰਿਹਾ ਬਲਾਚੌਰ ਨਹਿਰ ਨੂੰ। ਤੇ ਦੋ ਗੇਟ ਨੇ, ਦੂਸਰਾ ਗੇਟ ਵੀ ਦਿਖਾਉਣਾ ਤੁਹਾਨੂੰ। ਆਹ ਇੱਧਰ ਦੇਖੋ, ਛੋਟੇ ਚਾਰ ਗੇਟ ਨੇ ਇੱਧਰ। ਇਹ ਦੇਖੋ ਪਾਣੀ, ਗੇਟਾਂ ਦੇ ਲੈਵਲ ਤੱਕ ਪਾਣੀ ਜਮ੍ਹਾਂ ਕੀਤਾ ਹੋਇਆ।
ਇਹ ਹੈ ਜੀ ਹੈੱਡ ਵਰਕਸ ਰੋਪੜ, ਸਤਲੁਜ ਦਰਿਆ, ਲਾਈਵ ਪੋਜੀਸ਼ਨ। ਦੂਸਰਾ ਗੇਟ ਵੀ ਦਿਖਾਉਣਾ। ਆਹ ਪਹਿਲਾ ਗੇਟ ਆ। ਇਹ ਦੂਸਰਾ ਗੇਟ ਆ ਜੀ। ਇਹ ਆ ਜੀ ਦੂਸਰਾ ਗੇਟ ਨਹਿਰ ਬਲਾਚੌਰ ਦਾ। ਇਹ ਤੁਸੀਂ ਦੇਖ ਰਹੇ ਹੋ ਜੀ ਸਤਲੁਜ ਦਰਿਆ ਹੈੱਡ ਵਰਕਸ ਰੋਪੜ ਤੋਂ। ਇਹ ਹੈ ਜੀ ਬਲਾਚੌਰ ਨਹਿਰ ਦਾ ਦੂਸਰਾ ਗੇਟ। ਨਹਿਰ ਦੇ ਵਿੱਚ ਕਿੰਨਾ ਪਾਣੀ ਅੱਗੇ ਜਾ ਰਿਹਾ, ਉਹ ਵੀ ਦਿਖਾਉਣਾ ਤੁਹਾਨੂੰ ਕਿੰਨਾ ਲੈਵਲ ਆ। ਇਹ ਨੂਰਪੁਰ ਬੇਦੀ ਰੋਡ ਆ। ਇਹ ਹੈ ਜੀ ਨਹਿਰ ਬਲਾਚੌਰ ਨੂੰ ਜੋ ਪਾਣੀ ਜਾ ਰਿਹਾ, ਲੈਵਲ ਦੇਖ ਸਕਦੇ ਹੋ, 4-5 ਫੁੱਟ ਡਾਊਨ ਆ ਕੰਢਿਆਂ ਤੋਂ। ਇਹ ਆ ਜੀ, ਅੱਜ ਤੁਹਾਨੂੰ ਦਿਖਾਈ ਜੀ ਰੋਪੜ ਹੈੱਡ ਵਰਕਸ ਦੀ ਲਾਈਵ ਪੋਜੀਸ਼ਨ। ਇਹ ਬਲਾਚੌਰ ਨਹਿਰ ਆ ਜੀ। ਦਿਖਾ ਰਿਹਾ ਜੀ ਹੈੱਡ ਵਰਕਸ ਰੋਪੜ ਦੀ ਲਾਈਵ ਸਥਿਤੀ। ਇਹ ਸਾਹਮਣੇ ਗੁਰਦੁਆਰਾ ਸਾਹਿਬ ਹੈੱਡ ਦਰਬਾਰ ਕੋਟ ਪੁਰਾਣ ਟਿੱਬੀ ਸਾਹਿਬ। ਤੁਸੀਂ ਦੇਖਿਆ ਕਿ ਅੱਜ ਸਿਰਫ ਦੋ ਹੀ ਗੇਟ ਖੁੱਲ੍ਹੇ ਸੀ, ਜੋ ਕਿ ਲਾਈਵ ਤੁਹਾਨੂੰ ਦਿਖਾਏ ਨੇ। ਬਾਕੀ ਜੋ ਗੇਟ ਬੰਦ ਪਏ ਨੇ। ਥੋੜ੍ਹਾ ਬਹੁਤਾ ਲੀਕੇਜ ਦਾ ਪਾਣੀ ਜਾ ਰਿਹਾ, ਜਿਨ੍ਹਾਂ ਗੇਟਾਂ ਦੇ ਵਿੱਚ ਲੀਕੇਜ ਆ, ਉੱਥੋਂ ਥੋੜ੍ਹਾ ਬਹੁਤਾ ਪਾਣੀ ਜਾ ਰਿਹਾ। ਜੋ ਗੇਟ ਆ, ਉਹ ਬਾਕੀ ਬੰਦ ਆ। ਦੋ ਗੇਟ ਖੁੱਲ੍ਹੇ ਸੀ, ਦੋਵੇਂ ਤੁਹਾਨੂੰ ਦਿਖਾ ਚੁੱਕਾ।
ਇਹ ਆ ਜੀ ਜਿੱਧਰੋਂ ਪਾਣੀ ਆਉਂਦਾ, ਹੈਡ ਵਰਕਸ ਰੋਪੜ। ਇਹ ਰੋਪੜ ਸਾਈਡ ਤੋਂ ਸੜਕ ਆ ਰਹੀ ਆ, ਇੱਧਰ ਬਲਾਚੌਰ ਨੂੰ ਜਾ ਰਹੀ ਆ। ਇਹ ਆ ਜਿੱਧਰ ਨੂੰ ਪਾਣੀ ਜਾ ਰਿਹਾ। ਇਹ ਤੁਹਾਨੂੰ ਦਿਖਾਈ ਜੀ ਸਤਲੁਜ ਦਰਿਆ ਹੈਡ ਵਰਕਸ ਰੋਪੜ ਤੋਂ ਅੱਜ ਲਾਈਵ ਪੋਜੀਸ਼ਨ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪ੍ਰਮਾਤਮਾ ਸਭ ਨੂੰ ਤੰਦਰੁਸਤ ਅਤੇ ਖੁਸ਼ ਰੱਖੇ।